ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਆਪਾਂ ਪੰਜਾਬੀ ਫੋਂਟ ਕੀ ਹੈ, ਕੀ-ਬੋਰਡ ਕੀ ਹੈ, ਪੰਜਾਬੀ ਟਾਈਪਿੰਗ ਅਤੇ ਉਸ ਦੀਆਂ ਕਿਸਮਾਂ ਕਿਹੜੀਆਂ-ਕਿਹੜੀਆਂ ਹਨ, ਇਸ ਦੇ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਾਂਗੇ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਭੂਮਿਕਾ ਰੂਪ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕੰਪਿਊਟਰ ਵਿੱਚ ਕਿਸੇ ਵੀ ਭਾਸ਼ਾ ਨੂੰ ਟਾਈਪ ਕਰਨ ਦੇ ਲਈ ਜਾਂ ਪੜ੍ਹਨ ਦੇ ਲਈ ਸਭ ਤੋਂ ਪਹਿਲਾਂ ਕਿਸ ਚੀਜ਼ ਦੀ ਲੋੜ ਹੁੰਦੀ ਹੈ? ਫੌਂਟ ਦੀ ਲੋੜ ਪੈਂਦੀ ਹੈ। ਤੇ ਕਿਸੇ ਭਾਸ਼ਾ ਦੇ ਅੱਖਰਾਂ ਨੂੰ ਵੱਖ-ਵੱਖ ਰੂਪਾਂ ਦੇ ਵਿੱਚ ਵਿਖਾਉਣ ਦੇ ਲਈ ਵੱਖ-ਵੱਖ ਫੌਂਟਾਂ ਦਾ ਹੋਣਾ ਬੇਹੱਦ ਜ਼ਰੂਰੀ ਹੈ। ਕਿਸੇ ਵੀ ਭਾਸ਼ਾ ਜਾਂ ਲਿਪੀ ਦੇ ਜੋ ਅੱਖਰ ਹਨ ਜਾਂ ਅੱਖਰਾਂ ਦੇ ਜੋ ਚਿੰਨ੍ਹ ਹਨ ਜਾਂ ਅੰਕ ਹਨ ਜਾਂ ਕੋਈ ਵਿਸ਼ੇਸ਼ ਚਿੰਨ੍ਹ ਦੇ ਛਾਪੇ ਜਾਂ ਰੂਪ ਨੂੰ ਹੀ ਫੌਂਟ ਕਿਹਾ ਜਾਂਦਾ ਹੈ। ਫੌਂਟ ਕੀ ਹੈ? ਕਿਸੇ ਵੀ ਭਾਸ਼ਾ ਜਾਂ ਲਿਪੀ ਦੇ ਵੱਖ-ਵੱਖ ਅੱਖਰ, ਉਸ ਲਿਪੀ ਦੇ ਅੰਕ ਤੇ ਵਿਸ਼ੇਸ਼ ਚਿੰਨ੍ਹਾਂ ਦਾ ਜੋ ਰੂਪ ਹੁੰਦਾ ਹੈ, ਉਸ ਨੂੰ ਫੌਂਟ ਕਿਹਾ ਜਾਂਦਾ ਹੈ। ਤੇ ਫੌਂਟਾਂ ਦੇ ਵੱਖ-ਵੱਖ ਨਮੂਨਿਆਂ ਨੂੰ ਕੀ ਕਿਹਾ ਜਾਂਦਾ ਹੈ? Type face. ਤੇ ਇਹ ਟਾਈਪ ਫੇਸ ਜਿਹੜੇ ਨੇ, ਇਹ ਇੱਕੋ ਨਾਮ ਤਹਿਤ ਤਿਆਰ ਕੀਤੇ ਹੁੰਦੇ ਹਨ, ਜਿਨ੍ਹਾਂ ਨੂੰ ਫੌਂਟ ਪਰਿਵਾਰ ਕਿਹਾ ਜਾਂਦਾ ਹੈ। ਤੇ ਇੱਕ ਫੌਂਟ ਪਰਿਵਾਰ ਜੋ ਹੁੰਦਾ ਹੈ, ਉਸ ਦੇ ਸਾਰੇ ਦੇ ਸਾਰੇ ਜੋ ਫੌਂਟ ਜਾਂ ਕੀ ਮੈਪਿੰਗ ਜਿਹੜੀ ਹੁੰਦੀ ਹੈ, ਉਹ ਇੱਕਸਾਰ ਹੁੰਦੀ ਹੈ, ਉਹਨਾਂ ਦੇ ਵਿੱਚ ਇਕਸਾਰਤਾ ਹੁੰਦੀ ਹੈ। ਭਾਵ ਫੌਂਟ ਪਰਿਵਾਰ ਦੇ ਸਾਰੇ ਫੌਂਟਾਂ ਦੇ ਵਿੱਚ ਹਰੇਕ ਅੱਖਰ ਇੱਕ ਹੀ ਵਿਲੱਖਣ ਢੰਗ ਦੇ ਬਟਨ ਤੋਂ ਹੀ ਲਿਖਿਆ ਜਾਂਦਾ ਹੈ, ਪਾਇਆ ਜਾਂਦਾ ਹੈ। ਮਿਸਾਲ ਵਜੋਂ ਜਿਵੇਂ ਅਨਮੋਲ ਲਿਪੀ ਫੌਂਟ ਪਰਿਵਾਰ ਦੇ ਜਿਹੜੇ ਫੌਂਟ ਹਨ, ਉਹ ਭਾਵੇਂ ਅਨਮੋਲ ਲਿਪੀ ਹੈਵੀ ਹੈ, ਅਨਮੋਲ ਲਿਪੀ ਲਾਈਟ ਹੈ ਜਾਂ ਅਨਮੋਲ ਲਿਪੀ ਡਾਰਕ ਹੈ, ਇਹਨਾਂ ਦੇ ਵਿੱਚੋਂ ਹਰ ਅੱਖਰ ਜਿਹੜਾ ਹੈ ਉਹ ਇੱਕੋ ਹੀ ਬਟਨ ਤੋਂ ਪਾਇਆ ਜਾਵੇਗਾ। ਜਿਵੇਂ ਅਸੀਂ ਪੱਪਾ ਲਿਖਣਾ ਹੈ ਤਾਂ ਉਹ ਪੀ ਵਾਲੇ ਬਟਨ ਤੋਂ ਹੀ ਪਾਇਆ ਜਾਏਗਾ। ਜੇਕਰ ਅਸੀਂ ਬੱਬਾ ਲਿਖਣਾ ਹੈ ਤਾਂ ਉਹ ਬੀ ਵਾਲੇ ਬਟਨ ਤੋਂ ਹੀ ਪਾਇਆ ਜਾਵੇਗਾ। ਜੇਕਰ ਅਸੀਂ ਰਾਰਾ ਲਿਖਣਾ ਹੈ ਤਾਂ ਉਹ ਆਰ ਵਾਲੇ ਬਟਨ ਤੋਂ ਹੀ ਪਾਇਆ ਜਾਏਗਾ। ਭਾਵ ਹਰ ਫੌਂਟ ਦੇ ਵਿੱਚ ਸੁਮੇਲਤਾ ਜਿਹੜੀ ਹੈ ਅੱਖਰਾਂ ਦੀ, ਉਹ ਇੱਕੋ ਹੀ ਬਟਨ ਤੋਂ ਬਰਾਬਰ ਰਹੇਗੀ। ਇਸ ਤੋਂ ਅੱਗੇ ਆ ਜਾਂਦਾ ਹੈ ਫੌਂਟ ਦੇ ਪ੍ਰਕਾਰ ਕਿਹੜੇ-ਕਿਹੜੇ ਹਨ। ਫੌਂਟ ਮੁੱਖ ਰੂਪ ਦੇ ਵਿੱਚ ਦੋ ਪ੍ਰਕਾਰ ਦੇ ਹਨ। ਕਿੰਨੇ ਪ੍ਰਕਾਰ ਦੇ? ਦੋ ਪ੍ਰਕਾਰ ਦੇ, ਜਿਨ੍ਹਾਂ ਦੇ ਵਿੱਚੋਂ ਪਹਿਲਾ ਹੈ ਮਸ਼ੀਨੀ ਫੌਂਟ ਤੇ ਦੂਸਰਾ ਹੈ ਕੰਪਿਊਟਰ ਫੌਂਟ। ਮਸ਼ੀਨੀ ਫੌਂਟ ਜਿਹੜਾ ਹੈ, ਇਹ ਕਿਹੜੇ ਹੁੰਦੇ ਹਨ? ਇਹ ਪੁਰਾਣੇ ਸਮੇਂ ਦੇ ਵਿੱਚ ਵਰਤੇ ਜਾਂਦੇ ਸਨ, ਜਦੋਂ ਛਾਪੇਖਾਨੇ ਹੁੰਦੇ ਸੀ। ਭਾਵੇਂ ਲੋਹੇ ਜਾਂ ਸਿੱਕੇ ਦੇ ਬਣੇ ਹੋਏ ਇੱਕ ਬਾਕਸ ਜਿਹੇ ਹੁੰਦੇ ਸਨ, ਕੰਪੋਜ਼ ਜ਼ਰ ਇਹਨਾਂ ਨੂੰ ਕਿਹਾ ਜਾਂਦਾ ਸੀ, ਜਿਹੜੇ ਉਹਨਾਂ ਨੂੰ ਫਿੱਟ ਕਰਨ ਵਾਲੇ ਹੁੰਦੇ ਸਨ, ਜਿਨ੍ਹਾਂ ਦੀ ਵਰਤੋਂ ਕੰਪਿਊਟਰ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ, ਭਾਵ ਪੁਰਾਣੇ ਸਮੇਂ ਵਿੱਚ ਕੀਤੀ ਜਾਂਦੀ ਸੀ, ਜਦੋਂ ਛਾਪੇਖਾਨੇ ਦੇ ਵਿੱਚ ਮਸ਼ੀਨਾਂ ਦੀ ਮਦਦ ਦੇ ਨਾਲ ਅਖਬਾਰਾਂ ਜਾਂ ਪੁਸਤਕਾਂ ਛਾਪੀਆਂ ਜਾਂਦੀਆਂ ਸਨ। ਇਹ ਬੜਾ ਹੀ ਮਿਹਨਤ ਦਾ ਕੰਮ ਹੁੰਦਾ ਸੀ, ਕਿਉਂਕਿ ਹਰ ਅੱਖਰ ਦਾ ਇੱਕ ਵੱਖਰਾ ਬਾਕਸ, ਇੱਕ ਫੌਂਟ ਬਣਿਆ ਹੁੰਦਾ ਸੀ ਤੇ ਜਦੋਂ ਵੀ ਜਿਵੇਂ ਅਸੀਂ ਸ਼ਬਦ ਲਿਖਣਾ ਹੈ ਆਪਣੇ ਆਪ ਦੇ ਵਿੱਚ, ਤੇ ਇੱਕ ਛੱਛੇ ਵਾਲਾ ਬਾਕਸ, ਦੂਜਾ ਬੱਬੇ ਵਾਲਾ ਤੇ ਤੀਜਾ ਦੱਦੇ ਵਾਲਾ ਜੋੜਿਆ ਜਾਵੇਗਾ ਤੇ ਤਾਂ ਇੱਕ ਸ਼ਬਦ। ਤੇ ਇਹਦੇ ਵਿੱਚ ਮਿਹਨਤ ਬਹੁਤ ਲੱਗਦੀ ਸੀ। ਤੇ ਅਜੋਕੇ ਸਮੇਂ ਦੇ ਵਿੱਚ ਕੰਪਿਊਟਰ ਫੌਂਟ ਦੇ ਆਉਣ ਦੇ ਨਾਲ ਜਿਹੜਾ ਕਿਸੇ ਵੀ ਤਰ੍ਹਾਂ ਦੀ ਪ੍ਰਕਾਸ਼ਨਾਂ ਦਾ ਕੰਮ ਹੈ, ਬਹੁਤ ਆਸਾਨ ਹੋ ਗਿਆ ਹੈ। ਇਹ ਇੱਕ ਡਿਜੀਟਲ ਡੇਟਾ ਫਾਈਲ ਦੇ ਰੂਪ ਦੇ ਵਿੱਚ ਲਾਗੂ ਹੁੰਦਾ ਹੈ, ਜਿਸ ਵਿੱਚ ਗ੍ਰਾਫਿਕ ਤੌਰ ਦੇ ਉੱਤੇ ਜੋ ਸੰਬੰਧਿਤ ਭਾਸ਼ਾ ਹੁੰਦੀ ਹੈ, ਉਸ ਦੇ ਚਿੰਨ੍ਹ ਜਾਂ ਚਿੱਤਰ ਜਿਹੜੇ ਹਨ, ਉਹਨਾਂ ਦਾ ਇੱਕ ਸਮੂਹ ਹੁੰਦਾ ਹੈ। ਤੇ ਕੰਪਿਊਟਰ ਵਿੱਚ ਜਿਵੇਂ ਗੁਰਮੁਖੀ ਦਾ ਰਾਵੀ ਫੌਂਟ, ਅੰਗਰੇਜ਼ੀ ਦਾ ਏਰੀਅਲ ਜਾਂ ਯੂਨੀਕੋਡ ਜਿਹੜੇ ਨੇ, ਇਹ ਵਿੰਡੋਜ਼ ਦਾ ਭਾਗ ਹੋਣ ਕਰਕੇ ਪਹਿਲਾਂ ਹੀ, ਯਾਨੀ ਕਿ ਆਲਰੇਡੀ ਐਸਟੈਬਲਿਸ਼ ਹੁੰਦੇ ਹਨ। ਬੇਸਿਕ ਜਿਹੜੀ ਹੈ ਇਹਦੇ ਜਦੋਂ ਮੋਬਾਈਲ ਜਾਂ ਕੰਪਿਊਟਰ ਜਿਹੜਾ ਹੈ, ਉਹਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਇੰਪਲਾਂਟ ਕਰ ਦਿੱਤੇ ਜਾਂਦੇ ਹਨ। ਬਾਕੀ ਫੌਂਟ ਜਿਹੜੇ ਹਨ, ਵਰਤੋਂਕਾਰ ਆਪਣੀ ਲੋੜ ਅਨੁਸਾਰ ਉਹਨਾਂ ਨੂੰ ਕੰਪਿਊਟਰ ਉੱਤੇ ਇੰਸਟਾਲ ਕਰਵਾ ਸਕਦਾ ਹੈ। ਬਾਕੀ ਇੰਸਟਾਲ ਆਪਣੀ ਇੱਛਾ ਅਨੁਸਾਰ ਕਰਵਾਉਣੇ ਪੈਂਦੇ ਹਨ, ਪਰ ਬੇਸਿਕ ਜਿਹੜੇ ਨੇ ਗੁਰਮੁਖੀ ਦਾ ਰਾਵੀ ਤੇ ਅੰਗਰੇਜ਼ੀ ਦਾ ਏਰੀਅਲ, ਭਾਵ ਯੂਨੀਕੋਡ ਫੌਂਟ ਜਿਹੜਾ ਹੈ, ਇਹ ਵਿੰਡੋਜ਼ ਦਾ ਭਾਗ ਹੋਣ ਕਰਕੇ ਪਹਿਲਾਂ ਹੀ ਮੌਜੂਦ ਹੁੰਦੇ ਹਨ। ਫਿਰ ਆ ਜਾਂਦਾ ਹੈ ਕਿ ਫੌਂਟ ਜਿਹੜੇ ਹਨ, ਇਹਨਾਂ ਦਾ ਨਿਕਾਸ ਜਾਂ ਵਿਕਾਸ ਜਿਹੜਾ ਹੈ ਉਹ ਕਦੋਂ ਹੋਇਆ, ਕਿਵੇਂ ਹੋਇਆ। ਮਸ਼ੀਨੀ ਫੌਂਟ ਜਿਹੜਾ ਹੈ, ਇਹ ਅਸਲ ਦੇ ਵਿੱਚ ਈਸਾਈ ਮਿਸ਼ਨਰੀਆਂ ਦੀ ਦੇਣ ਹੈ, ਕਿਉਂਕਿ ਜਿਵੇਂ ਆਧੁਨਿਕ ਸਾਹਿਤ ਦਾ ਜਿਹੜਾ ਹੈ, ਇਹ ਵੀ ਅੰਗਰੇਜ਼ੀ ਦੇ ਪ੍ਰਭਾਵ ਅਧੀਨ ਹੀ ਉਦੈ ਹੋਇਆ ਹੈ। ਠੀਕ ਇਸੇ ਤਰ੍ਹਾਂ ਮਸ਼ੀਨੀ ਫੌਂਟ ਜਿਹੜਾ ਹੈ, ਇਹ ਵੀ ਮਸ਼ੀਨੀ ਈਸਾਈ ਮਿਸ਼ਨਰੀਆਂ ਦੀ ਆਮਦ ਦੇ ਨਾਲ ਹੀ ਹੋਂਦ ਦੇ ਵਿੱਚ ਆਇਆ। ਇਸ ਕਰਕੇ ਸਭ ਤੋਂ ਪਹਿਲਾਂ ਗੁਰਮੁਖੀ ਮਸ਼ੀਨ ਫੌਂਟ ਦੀ ਵਰਤੋਂ ਵਿਲੀਅਮ ਕੈਰੀ, ਜੋ ਅੰਗਰੇਜ਼ ਵਿਦਵਾਨ ਸੀ, ਉਸ ਦੁਆਰਾ ਕੀਤੀ ਗਈ। ਤੇ ਬਾਈਬਲ ਦਾ ਪੰਜਾਬੀ ਵਿੱਚ ਅਨੁਵਾਦ ਛਾਪਣ ਦੇ ਲਈ 1811 ਵਿੱਚ ਪੱਛਮੀ ਬੰਗਾਲ ਦੇ ਸ੍ਰੀ ਰਾਮ ਮਿਸ਼ਨਰੀ ਪ੍ਰੈਸ ਦੇ ਵਿੱਚ ਉਸਨੇ ਇਸ ਫੌਂਟ ਦੀ ਵਰਤੋਂ ਕੀਤੀ। ਇੱਥੇ ਹੀ 1812 ਈਸਵੀ ਦੇ ਵਿੱਚ ਇਸੇ ਲੇਖਕ ਦੁਆਰਾ, ਕਿਹੜੇ ਦੁਆਰਾ? ਵਿਲੀਅਮ ਕੈਰੀ ਦੁਆਰਾ ਗੁਰਮੁਖੀ ਵਿੱਚ ਲਿਖੀ ਪੰਜਾਬੀ ਵਿਆਕਰਨ ਦੀ ਪੁਸਤਕ ਜਿਹੜੀ ਸੀ, ਉਹ ਤਿਆਰ ਕੀਤੀ ਗਈ। ਕਦੋਂ? 1812 ਈਸਵੀ ਦੇ ਵਿੱਚ। ਤੇ ਸੰਨ 1900 ਦੇ ਵਿੱਚ ਪੰਜਾਬੀ ਦੇ ਪ੍ਰਸਿੱਧ ਕਵੀ ਧਨੀ ਰਾਮ ਚਾਤ੍ਰਿਕ ਨੇ ਆਪਣੀ ਜੋ ਗੁਰਦਰਸ਼ਨ ਪ੍ਰਿੰਟਿੰਗ ਪ੍ਰੈਸ ਸੀ, ਉਸ ਦੇ ਵਿੱਚ ਗੁਰਮੁਖੀ ਫੌਂਟ ਦੀ ਵਰਤੋਂ ਕਰਕੇ ਪੰਜਾਬੀ ਪੁਸਤਕਾਂ ਜਿਹੜੀਆਂ ਸਨ, ਉਹਨਾਂ ਦੀ ਛਪਾਈ ਸ਼ੁਰੂ ਕੀਤੀ। ਤੇ ਅਮਰੀਕਾ ਨਿਵਾਸੀ ਡਾਕਟਰ ਕੁਲਬੀਰ ਸਿੰਘ ਜਿਹੜੇ ਸਨ, ਉਹਨਾਂ ਨੇ ਗੁਰਮੁਖੀ ਦਾ ਜੋ ਫੌਂਟ ਸੀ ਪੰਜਾਬੀ ਦਾ ਗੁਰਮੁਖੀ ਫੌਂਟ, ਇਹਦਾ ਕੰਪਿਊਟਰ ਫੌਂਟ ਦੇ ਪਿਤਾਮਾ ਵਜੋਂ ਇਹਨਾਂ ਨੂੰ ਜਾਣਿਆ ਜਾਂਦਾ ਹੈ। ਇਹਨਾਂ ਨੇ ਸਭ ਤੋਂ ਪਹਿਲਾਂ 1984 ਈਸਵੀ ਦੇ ਵਿੱਚ ਕੰਪਿਊਟਰ ਦੇ ਲਈ ਗੁਰਮੁਖੀ ਫੌਂਟ ਤਿਆਰ ਕੀਤਾ ਤੇ ਇਸ ਫੌਂਟ ਦੀ ਵਰਤੋਂ ਮੈਕ ਕੰਪਿਊਟਰ ਦੇ ਉੱਤੇ ਕੀਤੀ ਜਾਂਦੀ ਸੀ। ਉਹਨਾਂ ਦੁਆਰਾ ਤਿਆਰ ਕੀਤੇ ਗਏ ਫੋਨੈਟਿਕ ਅਤੇ ਰਮਿੰਗਟਨ ਕੀ-ਬੋਰਡ ਉੱਤੇ ਆਧਾਰਿਤ ਫੌਂਟ ਸਾਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਵੱਲੋਂ ਅੱਜ ਵੀ ਵਰਤੇ ਜਾਂਦੇ। ਡਾਕਟਰ ਕੁਲਬੀਰ ਸਿੰਘ ਨੇ ਹੀ ਬਾਅਦ ਦੇ ਵਿੱਚ ਵਿੰਡੋਜ਼ ਦੇ ਲਈ ਕਈ ਫੌਂਟ ਤਿਆਰ ਕੀਤੇ ਤੇ ਉਹਨਾਂ ਨੇ 1995 ਈਸਵੀ ਦੇ ਵਿੱਚ ਗੁਰਬਾਣੀ ਸੀਡੀ ਦਾ ਪਹਿਲਾ ਸੰਸਕ੍ਰਿਤ ਸੰਸਕਰਣ ਜਾਰੀ ਕੀਤਾ, ਜਿਸ ਦੇ ਵਿੱਚ ਉਪਲਬਧ ਉਹਨਾਂ ਨੇ ਅਨਮੋਲ ਲਿਪੀ ਤੇ ਅੰਮ੍ਰਿਤ ਲਿਪੀ ਆਦਿ ਫੌਂਟਾਂ ਦੀ ਵਰਤੋਂ ਕੀਤੀ, ਜੋ ਅੱਜ ਵੀ ਪ੍ਰਚਲਿਤ ਹੈ। ਯੂਨੀਕੋਡ ਮਿਆਰੀ ਫੌਂਟਾਂ ਦਾ ਦੌਰ ਆਉਣ ਉਪਰੰਤ ਉਹਨਾਂ ਨੇ ਆਪਣੇ ਕਈ ਰਵਾਇਤੀ ਫੌਂਟਾਂ ਨੂੰ ਮਿਆਰੀ ਯੂਨੀਕੋਡ ਫੌਂਟਾਂ ਦੇ ਵਿੱਚ ਢਾਲਿਆ। ਕਿਹਨਾਂ ਨੇ? ਡਾਕਟਰ ਕੁਲਬੀਰ ਸਿੰਘ ਨੇ। ਜਦੋਂ ਯੂਨੀਕੋਡ ਦਾ ਦੌਰ ਆਇਆ ਤਾਂ ਉਹਨਾਂ ਨੇ ਆਪਣੇ ਜੋ ਪੁਰਾਣੇ ਫੌਂਟ ਸਨ, ਉਹਨਾਂ ਨੂੰ ਨਵੇਂ ਮਿਆਰੀ ਯੂਨੀਕੋਡ ਫੌਂਟਾਂ ਦੇ ਅਨੁਸਾਰ ਢਾਲਿਆ ਤੇ ਉਹਨਾਂ ਵੱਲੋਂ ਬਣਾਇਆ ਯੂਨੀਕੋਡ ਆਧਾਰਿਤ ਆਕਾਸ਼ ਫੌਂਟ ਜਿਹੜਾ ਹੈ, ਖੂਬਸੂਰਤ ਪ੍ਰਕਾਸ਼ਨਾਂ ਦੇ ਕੰਮ ਦੇ ਵਿੱਚ ਬੇਹੱਦ ਢੁਕਵਾਂ ਹੈ। ਪੰਜਾਬੀ ਗੁਰਮੁਖੀ ਫੌਂਟਾਂ ਦੇ ਵਿਕਾਸ ਦੇ ਵਿੱਚ ਹੋਰ ਵੀ ਅਨੇਕਾਂ ਅਦਾਰਿਆਂ ਅਤੇ ਵਿਅਕਤੀਆਂ ਨੇ ਨਿੱਜੀ ਤੌਰ ਤੇ ਦਿਲਚਸਪੀ ਵਿਖਾ ਕੇ ਕੰਮ ਕੀਤੇ ਹਨ, ਪਰ ਜਿਹੜਾ ਡਾਕਟਰ ਕੁਲਬੀਰ ਸਿੰਘ ਦਾ ਕੰਮ ਹੈ, ਮੁੱਢਲੇ ਤੌਰ ਤੇ ਇਹ ਇੱਕ ਬਹੁਤ ਵੱਡੀ ਉਪਲਬਧੀ ਹੈ। ਤੇ ਕੰਪਿਊਟਰ ਫੌਂਟਾਂ ਦੀਆਂ ਅੱਗੋਂ ਕਈ ਕਿਸਮਾਂ ਹਨ, ਜਿਵੇਂ ਬਿਟਮੈਟ ਟਾਈਪ, ਟਰੂ ਟਾਈਪ ਅਤੇ ਓਪਨ ਟਾਈਪ। ਇਸ ਤੋਂ ਬਾਅਦ ਆ ਜਾਂਦਾ ਹੈ ਪੰਜਾਬੀ ਕੀ-ਬੋਰਡ ਜਾਂ ਪੰਜਾਬੀ ਕੀ-ਬੋਰਡ ਜੋ ਲੇਆਊਟ ਹੈ। ਕੀ-ਬੋਰਡ ਲੇਆਊਟ ਜਿਹੜਾ ਹੈ, ਇਹ ਇੱਕ ਅਜਿਹਾ ਪ੍ਰੋਗਰਾਮ ਹੈ ਜਿਸ ਦੀ ਸਹਾਇਤਾ ਨਾਲ ਅਸੀਂ ਜੋ ਸਾਡੇ ਕੋਲ ਕੰਪਿਊਟਰ ਦਾ ਕੀ-ਬੋਰਡ ਮੌਜੂਦ ਹੁੰਦਾ ਹੈ, ਉਸ ਦੀ ਸੈਟਿੰਗ ਦੇ ਵਿੱਚ ਤਬਦੀਲੀ ਕਰ ਸਕਦੇ ਹਾਂ, ਬਦਲਾਵ ਕਰ ਸਕਦੇ ਹਾਂ। ਇੱਕ ਸਧਾਰਨ ਅੰਗਰੇਜ਼ੀ ਵਾਲੇ ਕੀ-ਬੋਰਡ ਨੂੰ ਅਸੀਂ ਪੰਜਾਬੀ ਦੇ ਰਮਿੰਗਟਨ ਜਾਂ ਫਿਰ ਫੋਨੈਟਿਕ ਕੀ-ਬੋਰਡ ਵਜੋਂ ਵਰਤ ਸਕਦੇ ਹਾਂ। ਕੀ-ਬੋਰਡ ਫੌਂਟ ਦੇ ਨਾਲ ਸਿੱਧਾ ਸੰਬੰਧ ਰੱਖਦਾ ਹੈ, ਕਿਉਂਕਿ ਕੀ-ਬੋਰਡ ਦਾ ਫੌਂਟ ਦੇ ਨਾਲ ਸਿੱਧਾ ਸੰਬੰਧ ਹੁੰਦਾ ਹੈ। ਜਿਵੇਂ ਅਸੀਸ, ਗੁਰਮੁਖੀ ਅਤੇ ਸਤਲੁਜ, ਇਹ ਤਿੰਨੋਂ ਫੌਂਟ ਜਿਹੜੇ ਹਨ, ਇਹ ਰਮਿੰਗਟਨ ਕੀ-ਬੋਰਡ ਦੇ ਉੱਤੇ ਆਧਾਰਿਤ ਹਨ। ਕਿਹੜੇ ਕਿਹੜੇ? ਅਸੀਸ, ਗੁਰਮੁਖੀ ਅਤੇ ਸਤਲੁਜ, ਤਿੰਨ ਫੌਂਟ ਰਮਿੰਗਟਨ ਕੀ-ਬੋਰਡ ਉੱਤੇ ਆਧਾਰਿਤ ਹਨ। ਇਹ ਤੁਹਾਨੂੰ ਯਾਦ ਕਰਨਾ ਪਏਗਾ ਬਕਾਇਦਾ। ਤੇ ਅਨਮੋਲ ਲਿਪੀ, ਅੰਮ੍ਰਿਤ ਲਿਪੀ ਤੇ ਧਨੀਰਾਮ ਚਾਤ੍ਰਿਕ, ਇਹ ਤਿੰਨੇ ਫੌਂਟ ਜਿਹੜੇ ਹਨ, ਇਹ ਫੋਨੈਟਿਕ ਕੀ-ਬੋਰਡ ਉੱਤੇ ਆਧਾਰਿਤ ਹਨ। ਕਿਹੜੇ ਕਿਹੜੇ? ਅਨਮੋਲ, ਅੰਮ੍ਰਿਤ ਅਤੇ ਧਨੀਰਾਮ ਚਾਤ੍ਰਿਕ ਫੌਂਟ ਜਿਹੜੇ ਹਨ, ਇਹ ਫੋਨੈਟਿਕ ਕੀ-ਬੋਰਡ ਉੱਤੇ ਆਧਾਰਿਤ ਹਨ। ਜੇਕਰ ਤੁਹਾਡੇ ਕੋਲ ਜੋ ਕੰਪਿਊਟਰ ਹੈ ਉਸ ਦਾ ਕੀ-ਬੋਰਡ ਤੇ ਫੌਂਟ ਇੱਕੋ ਹੀ ਸ਼੍ਰੇਣੀ ਦੇ ਹਨ, ਭਾਵ ਜੇਕਰ ਕੀ-ਬੋਰਡ ਰਿਮਿੰਗਟਨ ਦਾ ਹੈ ਤਾਂ ਜੋ ਫੌਂਟ ਹੈ ਉਹ ਵੀ ਰਿਮਿੰਗਟਨ ਦਾ ਹੋਣਾ ਜ਼ਰੂਰੀ ਹੈ। ਜੇਕਰ ਕੀ-ਬੋਰਡ ਫੋਨੈਟਿਕ ਵਾਲਾ ਹੈ ਤਾਂ ਫੌਂਟ ਵੀ ਫੋਨੈਟਿਕ ਦਾ ਹੀ ਹੋਣਾ ਜ਼ਰੂਰੀ ਹੈ। ਭਾਵ ਜੇਕਰ ਕੀ-ਬੋਰਡ ਅਤੇ ਫੌਂਟ ਇੱਕੋ ਹੀ ਕੈਟਾਗਰੀ ਦੇ ਹਨ ਤਾਂ ਕੋਈ ਮੁਸ਼ਕਲ ਨਹੀਂ ਆਉਂਦੀ ਵਰਤੋਂਕਾਰ ਨੂੰ, ਪਰੰਤੂ ਜੇਕਰ ਕੀ-ਬੋਰਡ ਤੇ ਫੌਂਟ ਜਿਹੜੇ ਹਨ ਉਹ ਵੱਖੋ ਵੱਖਰੇ ਹਨ, ਭਾਵ ਕੀ-ਬੋਰਡ ਰਿਮਿੰਗਟਨ ਦਾ ਹੈ ਤੇ ਫੌਂਟ ਫੋਨੈਟਿਕ ਦਾ ਹੈ, ਤਾਂ ਫਿਰ ਕੀ-ਬੋਰਡ ਜਿਹੜਾ ਹੈ ਉਸ ਦੇ ਪ੍ਰੋਗਰਾਮ ਨੂੰ ਜੋ ਹੈ ਵਰਤਣਾ ਪਵੇਗਾ, ਤੁਹਾਨੂੰ ਕੋਈ ਕੀ-ਬੋਰਡ ਪ੍ਰੋਗਰਾਮ ਵਰਤਣਾ ਪਏਗਾ, ਭਾਵ ਉਸ ਦੇ ਵਿੱਚ ਤਬਦੀਲੀ ਕਰਨ ਦੇ ਲਈ, ਟਰਾਂਸਲੇਟ ਕਰਨ ਦੇ ਲਈ ਉਸ ਨੂੰ ਇੰਸਟਾਲ ਕਰਨਾ ਪਵੇਗਾ। ਇਸ ਤੋਂ ਬਾਅਦ ਆ ਜਾਂਦਾ ਹੈ ਪੰਜਾਬੀ ਟਾਈਪਿੰਗ ਅਤੇ ਕਿਸਮਾਂ। ਕੰਪਿਊਟਰ ਉੱਤੇ ਗੁਰਮੁਖੀ ਦੇ ਵਿੱਚ ਪੰਜਾਬੀ ਨੂੰ ਟਾਈਪ ਕਰਨ ਦੇ ਲਈ ਬਹੁਤ ਸਾਰੇ ਕੀ-ਬੋਰਡ ਲੇਆਊਟ ਹਨ, ਜਿਵੇਂ ਕਿ ਪਹਿਲਾਂ ਵੀ ਦੱਸਿਆ ਹੈ, ਫੋਨੈਟਿਕ ਕੀ-ਬੋਰਡ ਹੈ, ਰਿਮਿੰਗਟਨ ਕੀ-ਬੋਰਡ ਹੈ ਤੇ ਇਨਸਕ੍ਰਿਪਟਡ ਕੀ-ਬੋਰਡ, ਇਹ ਤੀਸਰੀ ਕਿਸਮ ਦਾ ਹੈ। ਜੋ ਫੋਨੈਟਿਕ ਕੀ-ਬੋਰਡ ਹੈ ਇਹ ਧੁਨੀਆਤਮਕ ਕੀ-ਬੋਰਡ ਹੈ। ਟਾਈਪ ਕਰਨ ਦੇ ਲਈ ਇਸ ਦੀ ਵਰਤੋਂ ਅੰਗਰੇਜ਼ੀ ਦੇ ਅੱਖਰਾਂ ਦੀਆਂ ਧੁਨੀਆਂ ਦੇ ਆਧਾਰ ਤੇ ਕੀਤੀ ਜਾਂਦੀ ਹੈ। ਇਹ ਗੈਰ ਟਾਈਪਿਸਟ ਵਰਤੋਂਕਾਰਾਂ ਦੇ ਲਈ ਲਾਭਦਾਇਕ ਹੈ ਕਿਉਂਕਿ ਇਸ ਉੱਤੇ ਕੰਮ ਕਰਨਾ ਬਹੁਤ ਸੌਖਾ ਤੇ ਸਰਲ ਹੈ। ਭਾਵ ਪ੍ਰੋਫੈਸ਼ਨਲ ਜਿਹੜੇ ਹਨ ਉਹਨਾਂ ਦੇ ਲਈ ਨਹੀਂ, ਸਗੋਂ ਜਿਹੜੇ ਗੈਰ ਪ੍ਰੋਫੈਸ਼ਨਲ ਲੋਕ ਜਿਹੜੇ ਹਨ ਉਹ ਇਸ ਦੀ ਵਧੇਰੇ ਵਰਤੋਂ ਕਰਦੇ ਹਨ। ਜਿਵੇਂ ਅਸੀਂ ਕੋਈ ਵੀ ਮੈਸੇਜ ਟਾਈਪ ਕਰਨਾ ਹੈ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ, ਤਾਂ ਅਸੀਂ ਅੰਗਰੇਜ਼ੀ ਵਾਲੇ ਕੀ-ਬੋਰਡ ਦੀ ਵਰਤੋਂ ਕਰਕੇ ਉਸ ਨੂੰ ਈਜ਼ਲੀ ਟਾਈਪ ਕਰ ਸਕਦੇ ਹਾਂ। ਇਸ ਦੀ ਕੀ-ਬੋਰਡ ਦੀ ਵਰਤੋਂ ਕਰਕੇ ਟਾਈਪ ਕਰਨ ਲਈ ਬਹੁਤ ਸਾਰੇ ਫੌਂਟਾਂ ਦਾ ਵਿਕਾਸ ਹੋ ਚੁੱਕਾ ਹੈ ਤੇ ਇਹਨਾਂ ਵਿੱਚੋਂ ਜਿਨ੍ਹਾਂ ਦੀ ਵਰਤੋਂ ਆਮ ਕੀਤੀ ਜਾ ਰਹੀ ਹੈ ਉਹਨਾਂ ਵਿੱਚੋਂ ਹਨ ਅਨਮੋਲ ਲਿਪੀ, ਧਨੀ ਰਾਮ ਚਾਤ੍ਰਿਕ, ਅਮਰ ਲਿਪੀ, ਅੰਗਦ ਤੇ ਅੰਮ੍ਰਿਤ ਆਦਿ। ਫਿਰ ਆ ਜਾਂਦਾ ਹੈ ਕੋਈ ਵੀ ਟਾਈਪਿਸਟ ਜਿਹੜਾ ਹੈ ਜੇਕਰ ਰਿਮਿੰਗਟਨ ਕੀ-ਬੋਰਡ ਵਰਤ ਕੇ ਸਤਲੁਜ ਫੌਂਟ ਵਿੱਚ ਟਾਈਪ ਕਰ ਸਕਦਾ ਹੈ, ਪਰੰਤੂ ਗੈਰ ਟਾਈਪਿਸਟ ਜਿਹੜਾ ਹੈ ਰਿਮਿੰਗਟਨ ਕੀ-ਬੋਰਡ ਵਰਤ ਕੇ ਅਨਮੋਲ ਫੌਂਟ ਵਿੱਚ ਟਾਈਪ ਨਹੀਂ ਕਰ ਸਕਦਾ ਤੇ ਉਸ ਨੂੰ ਕੰਪਿਊਟਰ ਲੇਆਊਟ ਪ੍ਰੋਗਰਾਮ ਦੀ ਜ਼ਰੂਰਤ ਪਵੇਗੀ। ਭਾਵ ਜੋ ਕੋਈ ਟਾਈਪਿਸਟ ਹੈ ਉਹ ਰਿਮਿੰਗਟਨ ਕੀ-ਬੋਰਡ ਵਰਤ ਕੇ ਸਤਲੁਜ ਫੌਂਟ ਵਿੱਚ ਟਾਈਪ ਕਰ ਸਕਦਾ ਹੈ, ਪਰ ਗੈਰ ਟਾਈਪਿਸਟ ਜਿਹੜਾ ਹੈ, ਭਾਵ ਜੋ ਪ੍ਰੋਫੈਸ਼ਨਲ ਨਹੀਂ ਹੈ, ਉਸ ਨੂੰ ਦਿੱਕਤ ਆਵੇਗੀ। ਹੁਣ ਇਹ ਹੈ ਕਿ ਫੋਨੈਟਿਕ ਟਾਈਪਿੰਗ ਜਿਹੜੀ ਹੈ ਉਸ ਨੂੰ ਵਰਤਦਿਆਂ ਹੋਇਆਂ ਕੀ-ਬੋਰਡ ਨੂੰ ਜਾਂ ਫੋਨੈਟਿਕ ਦੀ ਵਰਤੋਂ ਕਰਦਿਆਂ ਹੋਇਆਂ ਕੀ-ਬੋਰਡ ਦੀ, ਜੋ ਯੂਜ਼ਰ ਹੈ, ਵਰਤੋਂਕਾਰ ਹੈ, ਉਸ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਨੰਬਰ 1, ਗੁਰਮੁਖੀ ਦੇ ਅੱਖਰ ਕੱਕਾ, ਗੱਗਾ ਤੇ ਪੱਪਾ ਤੇ ਬੱਬਾ ਨੂੰ ਟਾਈਪ ਕਰਨ ਦੇ ਲਈ ਕੀ-ਬੋਰਡ ਸਧਾਰਨ ਸਥਿਤੀ ਵਿੱਚ ਰਹਿਣਾ ਚਾਹੀਦਾ ਹੈ। ਭਾਵ ਅਸੀਂ ਕੱਕਾ ਟਾਈਪ ਕਰਨਾ ਹੈ ਤਾਂ ਕੇ ਵਾਲਾ ਬਟਨ ਦਬਾਉਂਦੇ ਹਾਂ ਤੇ ਕੱਕਾ ਆ ਜਾਂਦਾ ਹੈ। ਪੱਪਾ ਟਾਈਪ ਕਰਨਾ ਹੈ, ਪੀ ਵਾਲਾ ਬਟਨ ਦਬਾਉਂਦੇ ਹਾਂ ਤੇ ਪੱਪਾ ਲਿਖਿਆ ਜਾਂਦਾ ਹੈ। ਬੱਬਾ ਟਾਈਪ ਕਰਨਾ ਹੈ ਤਾਂ ਬੀ ਵਾਲਾ ਬਟਨ ਦਬਾਉਂਦੇ ਹਾਂ ਤੇ ਬੱਬਾ ਲਿਖਿਆ ਜਾਂਦਾ ਹੈ। ਇਸ ਦੇ ਵਿੱਚ ਸ਼ਿਫਟ ਜਾਂ ਕੀ ਲੌਕ ਜਾਂ ਕੈਪਸ ਲੌਕ ਦੀ ਕੋਈ ਵਰਤੋਂ ਨਹੀਂ ਕੀਤੀ ਜਾਂਦੀ। ਸਧਾਰਨ ਸਥਿਤੀ ਦੇ ਵਿੱਚ ਜੋ ਵੀ ਕੰਪਿਊਟਰ ਦੇ ਉੱਤੇ ਕੀ-ਬੋਰਡ ਹੈ, ਉਸ ਦੇ ਵਿੱਚ ਜਿੱਥੇ ਕੇ ਹੈ ਉਸ ਨੂੰ ਦਬਾਵਾਂਗੇ ਤਾਂ ਕੱਕਾ ਲਿਖਿਆ ਜਾਏਗਾ, ਪੀ ਹੈ ਉਸ ਨੂੰ ਦਬਾਵਾਂਗੇ ਤਾਂ ਪੱਪਾ ਲਿਖਿਆ ਜਾਵੇਗਾ। ਪਰ ਜਿਹੜੀਆਂ ਮਹਾਪ੍ਰਾਣ ਧੁਨੀਆਂ ਹਨ ਜਾਂ ਮਹਾਪ੍ਰਾਣ ਵਿਅੰਜਨ ਹਨ, ਜਿਵੇਂ ਅਸੀਂ ਖੱਖਾ ਲਿਖਣਾ ਹੈ ਤਾਂ ਜੋ ਕੱਕੇ ਵਾਲਾ ਬਟਨ ਹੈ ਪਲੱਸ ਨਾਲ ਅਸੀਂ ਸ਼ਿਫਟ ਵਾਲੀ ਕੀ ਦਬਾਵਾਂਗੇ ਤਾਂ ਖੱਖਾ ਲਿਖਿਆ ਜਾਵੇਗਾ। ਜੇਕਰ ਅਸੀਂ ਘੱਗਾ ਲਿਖਣਾ ਹੈ ਤਾਂ ਜੋ ਗੱਗੇ ਵਾਲਾ ਬਟਨ ਹੈ, ਸ਼ਿਫਟ ਦਬਾ ਕੇ ਨਾਲ ਉਹ ਗੱਗੇ ਵਾਲੀ ਕੀ ਦਬਾਵਾਂਗੇ ਤਾਂ ਘੱਗਾ ਲਿਖਿਆ ਜਾਵੇਗਾ। ਭਾਵ ਇਸ ਦੇ ਵਿੱਚ ਸ਼ਿਫਟ ਦੀ ਵਰਤੋਂ ਕਰਦਿਆਂ ਹੋਇਆਂ ਪਲੱਸ ਉਸ ਕੀ ਬਟਨ ਨੂੰ ਦਬਾਉਣਾ ਪਵੇਗਾ ਤਾਂ ਇਸ ਅੱਖਰ ਦੀ ਹੋਂਦ ਹੋਏਗੀ। ਇਸ ਤੋਂ ਬਾਅਦ ਆ ਜਾਂਦਾ ਹੈ ਰਮਿੰਗਟਨ ਕੀ-ਬੋਰਡ। ਰਮਿੰਗਟਨ ਕੀ-ਬੋਰਡ ਕੀ ਹੈ? ਕਿ ਇਹ ਟਾਈਪਰਾਈਟਰ ਵਾਲਾ ਕੀ-ਬੋਰਡ ਹੈ। ਇਸ ਦੀ ਵਰਤੋਂ ਟਾਈਪਿਸਟ ਲੋਕ ਹੀ ਕਰਦੇ ਹਨ ਵਧੇਰੇ ਕਰਕੇ। ਇੱਥੇ ਰਮਿੰਗਟਨ ਟਾਈਪਿੰਗ ਤੋਂ ਭਾਵ ਹੈ ਅਜਿਹੀ ਟਾਈਪਿੰਗ ਜਿਹੜੀ ਪੂਰੀ ਤਰ੍ਹਾਂ ਟੱਚ ਜਾਂ ਤਕਨੀਕ ਦੇ ਉੱਤੇ ਆਧਾਰਿਤ ਹੁੰਦੀ ਹੈ। ਇਸ ਤਕਨੀਕ ਵਿੱਚ ਟਾਈਪਿਸਟ ਜਿਹੜਾ ਹੈ ਕੀ-ਬੋਰਡ ਦੇ ਬਟਨਾਂ ਵੱਲ ਨਹੀਂ ਵੇਖਦਾ, ਸਗੋਂ ਮੋਨੀਟਰ ਦੀ ਸਕਰੀਨ ਵੱਲ ਵੇਖਦਾ ਹੈ। ਤੁਸੀਂ ਆਮ ਦੇਖਿਆ ਹੋਵੇਗਾ, ਕੋਈ ਵੀ ਜਦੋਂ ਮੈਟਰ ਤੁਸੀਂ ਟਾਈਪ ਕਰਵਾਉਣ ਦੇ ਲਈ ਕਿਸੇ ਪ੍ਰੋਫੈਸ਼ਨਲ ਕੋਲ, ਕਿਸੇ ਫੋਟੋ ਸਟੇਟ ਵਾਲੇ ਕੋਲ ਜਾਂਦੇ ਹੋ, ਤਾਂ ਜੇਕਰ ਉਹ ਐਕਸਪਰਟ ਹੈ ਤਾਂ ਉਹਦਾ ਧਿਆਨ ਕੰਪਿਊਟਰ ਦੀ ਸਕਰੀਨ ਉੱਤੇ ਨਿਰੰਤਰ ਹੁੰਦਾ ਹੈ, ਪਰ ਉਸ ਦੀਆਂ ਉਂਗਲਾਂ ਜਿਹੜੀਆਂ ਨੇ ਉਹ ਥੱਲੇ ਬਟਨਾਂ ਦੇ ਉੱਤੇ ਨਿਰੰਤਰ ਕੰਮ ਕਰ ਰਹੀਆਂ ਹੁੰਦੀਆਂ ਹਨ। ਉਹ ਬਟਨਾਂ ਵੱਲ ਨਹੀਂ ਵੇਖਦਾ, ਉਹ ਕੀ-ਬੋਰਡ ਵੱਲ ਦੇਖ ਰਿਹਾ, ਸਕਰੀਨ ਉੱਤੇ ਦੇਖ ਰਿਹਾ ਹੁੰਦਾ ਹੈ। ਟਾਈਪਿੰਗ ਜਿਹੜਾ ਹੈ ਉਹ ਇੰਨਾ ਹੈਬਚੁਅਲ ਹੁੰਦਾ ਹੈ ਕਿ ਉਸ ਦੀਆਂ ਉਂਗਲਾਂ ਜਿਹੜੀਆਂ ਨੇ ਆਪਣੇ ਆਪ ਹੀ ਉਹ ਵਰਡ ਟਾਈਪ ਕਰਦੀਆਂ ਰਹਿੰਦੀਆਂ ਹਨ। ਉਹ ਉਂਗਲਾਂ ਦੀ ਸ਼ੋਅ ਦੇ ਨਾਲ ਕੀ-ਬੋਰਡ ਵੱਲ ਬਿਨਾਂ ਦੇਖਿਆਂ ਟਾਈਪ ਕਰਦਾ ਰਹਿੰਦਾ ਹੈ। ਇਹ ਆਪਣੇ ਆਪ ਵਿੱਚ ਇੱਕ ਵੱਖਰੀ ਤਕਨੀਕ ਹੈ ਤੇ ਪੇਸ਼ਾਵਰ ਟਾਈਪਿਸਟ ਜਿਹੜੇ ਨੇ ਆਮ ਕਰਕੇ ਰਮਿੰਗਟਨ ਟਾਈਪਿੰਗ ਦੀ ਵਰਤੋਂ ਕਰਦੇ ਹਨ ਤੇ ਇਸ ਦੀ ਸਿਖਲਾਈ ਜਿਹੜੀ ਹੈ ਇਹ ਕਰੜੀ ਮਿਹਨਤ ਤੇ ਅਭਿਆਸ, ਪ੍ਰੈਕਟਿਸ ਦੇ ਉੱਤੇ ਨਿਰਭਰ ਕਰਦਾ ਹੈ। ਜਦੋਂ ਅਸੀਂ ਜ਼ਿਆਦਾ ਪ੍ਰੈਕਟਿਸ ਕਰਾਂਗੇ, ਨਿਰੰਤਰ ਮਿਹਨਤ ਕਰਾਂਗੇ, ਬਾਰ-ਬਾਰ ਇਸ ਦੀ ਪ੍ਰੈਕਟਿਸ ਕਰਾਂਗੇ ਤਾਂ ਇਸ ਦੇ ਵਿੱਚ ਅਭਿਅਸਤ ਹੋ ਸਕਦੇ ਹਾਂ। ਰਮਿੰਗਟਨ ਟਾਈਪਿੰਗ ਲਈ ਬਹੁਤ ਸਾਰੇ ਫੌਂਟਾਂ ਦਾ ਵਿਕਾਸ ਹੋਇਆ, ਜਿਨ੍ਹਾਂ ਦੇ ਵਿੱਚੋਂ ਵਧੇਰੇ ਪ੍ਰਚਲਿਤ ਫੌਂਟ ਕਿਹੜੇ ਹਨ? ਸਤਲੁਜ, ਜੁਆਏ, ਅਸੀਸ, ਗੁਰਮੁਖੀ ਆਦਿ। ਤੇ ਪੰਜਾਬੀ ਦੇ ਰਮਿੰਗਟਨ ਫੌਂਟ ਪ੍ਰਾਪਤ ਕਰਨ ਦੇ ਲਈ ਇੰਟਰਨੈਟ ਉੱਤੇ ਬਹੁਤ ਸਾਰੀਆਂ ਵੈਬਸਾਈਟਸ ਜਿਹੜੀਆਂ ਨੇ ਉਹ ਮੌਜੂਦ ਹਨ। ਉਹਨਾਂ ਤੇ ਜਾ ਕੇ ਅਸੀਂ ਆਪਣੀ ਇੱਛਾ ਮੁਤਾਬਕ, ਆਪਣੀ ਮਰਜ਼ੀ ਮੁਤਾਬਕ, ਆਪਣੀ ਲੋੜ ਮੁਤਾਬਕ ਕੋਈ ਵੀ ਜੋ ਫੌਂਟ ਹੈ ਉਸ ਨੂੰ ਇੰਸਟਾਲ ਕਰ ਸਕਦੇ ਹਾਂ। ਇਸ ਤੋਂ ਅੱਗੇ ਆ ਜਾਂਦਾ ਹੈ ਇਨ ਸਕ੍ਰਿਪਟ ਜਾਂ ਸ਼ਿਲਾਲੇਖੀ ਜੋ ਕੀ-ਬੋਰਡ ਹੈ। ਇਹ ਕੀ-ਬੋਰਡ ਜੋ ਹੈ ਭਾਰਤ ਵਿੱਚ ਤਿੰਨ ਭਾਸ਼ਾਵਾਂ ਨੂੰ ਟਾਈਪ ਕਰਨ ਦੇ ਲਈ ਉਹਨਾਂ ਦੀਆਂ ਲਿਪੀਆਂ ਲਈ ਇੱਕ ਸਾਂਝਾ ਮਿਆਰੀ ਕੀ-ਬੋਰਡ ਲੇਆਊਟ ਬਣਾਇਆ ਗਿਆ ਹੈ। ਭਾਵ ਤਿੰਨ ਭਾਸ਼ਾਵਾਂ ਤੋਂ ਭਾਵ ਹੈ ਜੋ ਮਾਂ ਬੋਲੀ ਹੈ, ਜੋ ਜਿਸ ਰਾਜ ਦੇ ਵਿੱਚ ਰਹਿ ਰਹੇ ਹਾਂ ਸਟੇਟ ਦੀ ਭਾਸ਼ਾ ਹੈ ਤੇ ਪਲੱਸ ਅੰਗਰੇਜ਼ੀ ਭਾਸ਼ਾ। ਭਾਵ ਜੇਕਰ ਸਾਡੇ ਕੋਲ ਮੋਬਾਈਲ ਵੀ ਹੈ ਸਪੋਜ਼, ਤੇ ਉਸ ਦੇ ਵਿੱਚ ਹਿੰਦੀ, ਪੰਜਾਬੀ ਤੇ ਅੰਗਰੇਜ਼ੀ ਤਿੰਨਾਂ ਭਾਸ਼ਾਵਾਂ ਨੂੰ ਅਸੀਂ ਟਾਈਪ ਕਰ ਸਕਦੇ ਹਾਂ। ਜੇ ਕੋਈ ਮਰਾਠੀ ਹੈ ਜਾਂ ਕੋਈ ਤੇਲਗੂ ਬੋਲਣ ਵਾਲਾ ਹੈ ਤਾਂ ਉਹ ਲੋੜ ਅਨੁਸਾਰ ਅੰਗਰੇਜ਼ੀ, ਤੇਲਗੂ ਤੇ ਹਿੰਦੀ ਦੀ ਟਾਈਪਿੰਗ ਕਰ ਸਕਦਾ ਹੈ। ਭਾਵ ਭਾਰਤ ਦੇ ਵਿੱਚ ਤਿੰਨ ਭਾਸ਼ਾਈ ਫਾਰਮੂਲਾ ਹੋਣ ਸਦਕਾ ਤਿੰਨ ਭਾਸ਼ਾਵਾਂ ਨੂੰ ਟਾਈਪ ਕਰਨ ਦੇ ਲਈ ਉਹਨਾਂ ਦੀਆਂ ਲਿਪੀਆਂ ਲਈ ਇੱਕ ਸਾਂਝਾ ਮਿਆਰੀ ਕੀ-ਬੋਰਡ ਲੇਆਊਟ ਬਣਾਇਆ ਗਿਆ ਹੈ, ਜਿਸ ਨੂੰ ਇਨਸਕ੍ਰਿਪਟ ਕੀ-ਬੋਰਡ ਕਿਹਾ ਜਾਂਦਾ ਹੈ। ਤੇ ਇਸ ਕੀ-ਬੋਰਡ ਦਾ ਮਿਆਰ ਭਾਰਤ ਸਰਕਾਰ ਦੁਆਰਾ ਨਿਰਧਾਰਿਤ ਕੀਤਾ ਗਿਆ ਹੈ, ਜੋ ਭਾਰਤੀ ਭਾਸ਼ਾਵਾਂ ਨੂੰ ਟਾਈਪ ਕਰਨ ਦੇ ਵਿੱਚ ਪੂਰੀ ਤਰ੍ਹਾਂ ਸਮਰੱਥ ਹੈ। ਇਸ ਦਾ ਵਿਕਾਸ ਸੀਡੈਕ ਨੇ ਕੀਤਾ ਸੀ। ਕਿਸ ਨੇ ਕੀਤਾ ਸੀ? ਸੀਡੈਕ ਨੇ। ਹੁਣ ਇਹ ਵਿੰਡੋਜ਼, ਲਾਈਨਕਸ ਅਤੇ ਮੈਕ ਆਪਰੇਟਿੰਗ ਸਿਸਟਮ ਵਿੱਚ ਪਹਿਲਾਂ ਹੀ ਲਿੰਕਸ ਅਤੇ ਮੈਕ ਆਪਰੇਟਿੰਗ ਸਿਸਟਮ ਦੇ ਵਿੱਚ ਪਹਿਲਾਂ ਹੀ ਮੌਜੂਦ ਹੁੰਦਾ ਹੈ ਤੇ ਇਸ ਦੀ ਵਰਤੋਂ ਮੋਬਾਈਲ ਫੋਨਾਂ ਵਿੱਚ ਵੀ ਕੀਤੀ ਜਾ ਸਕਦੀ ਹੈ। ਭਾਵ ਇਹ ਚੀਜ਼ਾਂ ਜਿਹੜੀਆਂ ਹਨ, ਇਹ ਆਲਰੇਡੀ ਕੰਪਿਊਟਰ ਦੇ ਮੋਬਾਈਲ ਦੇ ਵਿੱਚ ਇੰਸਟਾਲ ਹੁੰਦੀਆਂ ਹਨ ਤੇ ਇਹਨਾਂ ਦੀ ਵਰਤੋਂ ਜਿਹੜੀ ਹੈ ਵਰਤੋਂਕਾਰ ਨੂੰ ਕਰਨੀ ਆਉਣੀ ਚਾਹੀਦੀ ਹੈ, ਵਰਨਾ ਦਿੱਕਤ ਆ ਸਕਦੀ ਹੈ। ਭਾਵ ਜਿਹੜਾ ਵੀ ਕੋਈ ਜਿਸ ਭਾਸ਼ਾ ਨੂੰ ਜਾਣਦਾ ਹੈ, ਜਿਸ ਸਟੇਟ ਦੇ ਨਾਲ ਸੰਬੰਧਿਤ ਹੈ, ਉਸ ਸਟੇਟ ਦੀ ਭਾਸ਼ਾ ਜਿਹੜੀ ਹੈ ਉਹ ਕੀ-ਬੋਰਡ ਦੇ ਉੱਤੇ ਇੰਸਟਾਲ ਕਰਕੇ ਉਸ ਦੇ ਅਕੋਰਡਿੰਗ ਆਪਣੇ ਕੀ-ਬੋਰਡ ਦੀ ਸੈਟਿੰਗ ਕਰਕੇ ਉਸ ਨੂੰ ਆਪਣੀ ਲੋੜ ਮੁਤਾਬਕ ਜੋ ਵੀ ਟਾਈਪਿੰਗ ਹੈ ਉਸ ਦੀ ਵਰਤੋਂ ਕਰ ਸਕਦਾ ਹੈ। ਜੋ ਇਨਸਕ੍ਰਿਪਟਡ ਕੀ-ਬੋਰਡ ਦਾ ਲੇਆਊਟ ਹੈ, ਇਹ ਤਕਨੀਕੀ ਪੱਖ ਦੇ ਵਿੱਚ ਤਿੰਨ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਹੈ। ਕੀ-ਬੋਰਡ ਦੀ ਜਿਹੜੇ ਮੱਧ ਕੈਪ ਲੌਕਸ ਵਾਲੀ ਅਤੇ ਉੱਪਰਲੀ ਪੰਕਤੀ ਨੂੰ ਜੇਕਰ ਧਿਆਨ ਨਾਲ ਵੇਖਿਆ ਜਾਵੇ ਤਾਂ ਏ ਤੇ ਹੋੜਾ ਅਤੇ ਸ਼ਿਫਟ ਦਬਾ ਕੇ ਓ ਟਾਈਪ ਕੀਤਾ ਜਾਂਦਾ ਹੈ। ਭਾਵ ਜਿੱਥੇ ਅੰਗਰੇਜ਼ੀ ਦਾ ਏ ਹੈ, ਉੱਥੇ ਪੰਜਾਬੀ ਦਾ ਊ ਹੈ। ਪਰ ਜੇਕਰ ਅਸੀਂ ਪਲੱਸ ਸ਼ਿਫਟ ਦਬਾ ਕੇ ਪਲੱਸ ਏ ਵਾਲੀ ਜਿਹੜੀ ਬਟਨ ਹੈ ਉਸ ਨੂੰ ਦਬਾ ਦੇਵਾਂਗੇ ਤਾਂ ਉਹ ਓ ਜਿਹੜਾ ਹੈ ਹੋਂਦ ਦੇ ਵਿੱਚ ਆਏਗਾ। ਠੀਕ ਇਸੇ ਤਰ੍ਹਾਂ ਜੋ ਐਸ ਵਾਲਾ ਬਟਨ ਹੈ ਉੱਥੇ ਈੜੀ ਹੈ ਤੇ ਜੇਕਰ ਅਸੀਂ ਏ ਲਿਖਣਾ ਹੈ ਤਾਂ ਐਸ ਪਲੱਸ ਸ਼ਿਫਟ ਦਬਾ ਦੇਵਾਂਗੇ ਤਾਂ ਇਹ ਸ਼ਬਦ ਹੋਂਦ ਦੇ ਵਿੱਚ, ਅੱਖਰ ਹੋਂਦ ਦੇ ਵਿੱਚ ਆ ਜਾਏਗਾ।
ਤੇ ਅਜਿਹਾ ਕਿਉਂ ਕੀਤਾ ਗਿਆ ਹੈ ਜਾਂ ਕਿਉਂ ਹੋ ਸਕਦਾ ਹੈ ਜਾਂ ਕਿਉਂ ਹੋ ਰਿਹਾ ਹੈ? ਕਿਉਂਕਿ ਬਹੁਤੀਆਂ ਜੋ ਭਾਰਤੀ ਲਿਪੀਆਂ ਹਨ, ਉਹਨਾਂ ਦਾ ਵਿਕਾਸ ਬ੍ਰਹਮੀ ਲਿਪੀ ਵਿੱਚੋਂ ਹੋਇਆ ਹੋਣ ਕਰਕੇ ਸਾਰੀਆਂ ਭਾਸ਼ਾਵਾਂ ਦੇ ਜਿਹੜੀ ਅੱਖਰਾਂ ਤੇ ਚਿੰਨ੍ਹਾਂ ਦੀ ਬਣਤਰ ਹੈ, ਉਹ ਲਗਭਗ ਇੱਕੋ ਜਿਹੀ ਹੈ, ਸਾਂਝੀ ਕਿਸਮ ਦੀ ਹੈ। ਇਸੇ ਆਧਾਰ ਤੇ ਹੀ ਕੀ-ਬੋਰਡ ਤਿਆਰ ਕੀਤਾ ਗਿਆ ਹੈ। ਇਸ ਸਿਸਟਮ ਰਾਹੀਂ ਜਦੋਂ ਕੋਈ ਵਿਅਕਤੀ ਇੱਕ ਲਿਪੀ ਦੇ ਵਿੱਚ ਟਾਈਪ ਕਰਨਾ ਸਿੱਖ ਲੈਂਦਾ ਹੈ, ਤਾਂ ਉਹ ਕਿਸੇ ਵੀ ਹੋਰ ਭਾਰਤੀ ਲਿਪੀ ਦੇ ਵਿੱਚ ਟਾਈਪ ਕਰ ਸਕਦਾ ਹੈ। ਇਹ ਕੀ-ਬੋਰਡ ਜੋ ਹੈ, ਯੂਨੀਕੋਡ ਦਾ ਪੂਰਾ ਸਮਰਥਨ ਕਰਦਾ ਹੈ। ਯੂਨੀਕੋਡ ਦਾ ਸਮਰਥਨ ਕਰਨ ਸਦਕਾ ਹੀ ਇਸ ਦੇ ਵਿੱਚ ਇਹ ਫਾਰਮੂਲਾ ਲਾਗੂ ਹੋਇਆ ਹੈ। ਸੋ ਉਮੀਦ ਹੈ ਕਿ ਅੱਜ ਦੀ ਇਹ ਲੈਕਚਰ ਲੜੀ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਈ ਸਿੱਧ ਹੋਵੇਗੀ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰਦੇ ਰਹਿਣਾ। ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।